ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਖਨੌਰੀ ਬਾਰਡਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇੱਕ ਹੋਰ ਕਿਸਾਨ ਨੇ ਖਨੌਰੀ ਬਾਰਡਰ ਦੇ ਉੱਤੇ ਦਮ ਤੋੜ ਦਿੱਤਾ ਹੈ। ਖਨੌਰੀ ਬਾਰਡਰ ਤੋਂ ਇਸ ਵਕਤ ਦੀ ਇਹ ਵੱਡੀ ਖਬਰ ਹੈ। ਤਾਂ ਦਮ ਤੋੜਨ ਵਾਲੇ ਕਿਸਾਨ ਦੀ ਜਿਹੜੀ ਪਹਿਚਾਣ ਹੈ ਜੱਗਾ ਸਿੰਘ ਵਜੋਂ ਹੋਈ ਹੈ, ਪੁੱਤਰ ਦਰਬਾਰਾ ਸਿੰਘ, ਜਿਹੜਾ ਕਿ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਲਗਭਗ 80 ਸਾਲਾ ਜਿਹੜਾ ਕਿਸਾਨ ਹੈ ਉਸ ਨੇ ਹੁਣ ਦਮ ਤੋੜ ਦਿੱਤਾ ਹੈ। ਖਨੌਰੀ ਬਾਰਡਰ ਤੋਂ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ 80 ਸਾਲਾ ਬਜ਼ੁਰਗ ਦੇ ਵੱਲੋਂ ਹੁਣ ਦਮ ਜਿਹੜਾ ਆ ਖਨੌਰੀ ਬਾਰਡਰ ਦੇ ਉੱਤੇ ਤੋੜਿਆ ਗਿਆ ਹੈ। ਤਾਂ ਇਸ ਬਜ਼ੁਰਗ ਕਿਸਾਨ ਦੇ ਪੰਜ ਪੁੱਤਰ ਨੇ ਅਤੇ ਇੱਕ ਧੀ ਵੀ ਹੈ, ਜੋ ਕਿ ਖਨੌਰੀ ਮੋਰਚੇ ਦੇ ਉੱਪਰ ਲਗਾਤਾਰ ਹੀ ਜਿਹੜਾ ਪਹੁੰਚਿਆ ਹੋਇਆ ਸੀ, ਸੇਵਾਵਾਂ ਨਿਭਾ ਰਿਹਾ ਸੀ ਤੇ ਬਿਮਾਰ ਹੋਣ ਕਰਕੇ, ਜਿਸ ਕਰਕੇ ਉਸ ਦੀ ਮੌਤ ਹੋਈ ਹੈ, ਬਿਮਾਰ ਹੋਣ ਕਰਕੇ ਹੋਈ ਹੈ। ਰਜਿੰਦਰਾ ਹਸਪਤਾਲ ਰੈਫਰ ਵੀ ਕੀਤਾ ਗਿਆ, ਪਟਿਆਲੇ ਦਾਖਲ ਕਰਵਾਇਆ ਗਿਆ, ਜਿੱਥੇ ਕਿਸਾਨ ਦੀ ਇਲਾਜ ਦੇ ਦੌਰਾਨ ਅੱਜ ਮੌਤ ਹੋਈ ਹੈ। ਯਾਨੀ ਕਿ ਅੱਜ 12 ਜਨਵਰੀ 2025 ਨੂੰ ਖਨੌਰੀ ਮੋਰਚੇ ਦੇ ਉੱਪਰ ਜੱਗਾ ਸਿੰਘ ਜਿਹੜੇ ਨੇ ਉਹ ਸ਼ਹੀਦ ਹੋਏ ਨੇ। ਅੱਜ ਉਹਨਾਂ ਨੂੰ ਖਨੌਰੀ ਬਾਰਡਰ ਦੇ ਉੱਤੇ ਸ਼ਰਧਾਂਜਲੀ ਵੀ ਦਿੱਤੀ ਜਾਵੇਗੀ ਤੇ ਉਸ ਤੋਂ ਬਾਅਦ ਅੰਤਿਮ ਸੰਸਕਾਰ ਜਿਹੜਾ ਉਹਨਾਂ ਦੇ ਪਿੰਡ ਗੋਦਾਰਾ ਵਿਖੇ, ਬਾਜਾਖਾਨਾ ਨਜ਼ਦੀਕ ਉਹਨਾਂ ਦਾ ਪਿੰਡ ਹੈ, ਜਿੱਥੇ ਅੰਤਿਮ ਸੰਸਕਾਰ ਜਿਹੜਾ ਉਹਨਾਂ ਦਾ ਕੀਤਾ ਜਾਣਾ। ਤਾਂ ਇੱਕ ਬੇਹੱਦ ਮੰਦਭਾਗੀ ਘਟਨਾ, ਬੀਤੇ ਕੁਝ ਦਿਨ ਪਹਿਲਾਂ ਇੱਕ ਕਿਸਾਨ ਜਿਹੜਾ ਆ ਪਹਿਲਾਂ ਵੀ ਜਿਹੜਾ ਮੌਤ ਦੇ ਮੂੰਹ ਵਿੱਚ ਗਿਆ ਸੀ, ਸ਼ਹੀਦ ਹੋਇਆ ਸੀ, ਤਾਂ ਇੱਕ ਅੱਜ ਫੇਰ ਤੋਂ ਐਤਵਾਰ ਦੇ ਦਿਨ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਹੋਰ ਬਜ਼ੁਰਗ ਕਿਸਾਨ ਜਿਹੜਾ ਅੱਜ ਦਮ ਤੋੜਦਾ ਹੋਇਆ ਨਜ਼ਰ ਆਇਆ। ਅੱਗੇ ਵਧਾਂਗੇ, ਗੱਲ ਕਰਾਂਗੇ ਨਗਰ ਪੰਚਾਇਤ ਚੋਣਾਂ ਦੇ ਦੌਰਾਨ ਕਾਂਗਰਸੀ ਆਗੂ ਅਵਤਾਰ ਸਿੰਘ ਵਾਲੀਆ ਦੀ ਧਰਮ ਪਤਨੀ ਬਲਜੀਤ ਕੌਰ ਵਾਲੀਆ ਨੇ ਆਜ਼ਾਦ ਉਮੀਦਵਾਰ ਦੇ ਵਜੋਂ ਵਾਰਡ ਨੰਬਰ 1 ਤੋਂ 189 ਵੋਟਾਂ ਜਿਹੜੀਆਂ ਨੇ ਹਾਸਲ ਕੀਤੀਆਂ ਸੀ ਅਤੇ ਜਿੱਤ ਦਰਜ ਕੀਤੀ ਸੀ। ਤੇ ਅੱਜ ਕਾਂਗਰਸ ਨੂੰ ਇਹਨਾਂ ਨੇ ਅਲਵਿਦਾ ਕਹਿ ਦਿੱਤਾ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ, ਜਿਸ ਨੂੰ ਹੁਣ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਹੈ, ਸਨਮਾਨ ਕੀਤਾ ਗਿਆ ਹੈ। ਇਸ ਸਮਰਥਨ ਦੇ ਨਾਲ ਹੁਣ ਨਡਾਲਾ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਕੁੱਲ 6 ਕੌਂਸਲਰ ਹੋ ਗਏ ਨੇ, ਜਿਸ ਕਰਕੇ ਆਮ ਆਦਮੀ ਪਾਰਟੀ ਦੀ ਮਜ਼ਬੂਤੀ ਹੋਈ ਹੈ ਤੇ ਆਮ ਆਦਮੀ ਪਾਰਟੀ ਨਡਾਲਾ ਤੋਂ ਪ੍ਰਧਾਨਗੀ ਦੇ ਬੇਹੱਦ ਨਜ਼ਦੀਕ ਵੀ ਪਹੁੰਚ ਚੁੱਕੀ ਹੈ। ਪਰ ਅਜੇ ਵੀ ਬਹੁਮਤ ਸਾਬਤ ਕਰਨ ਦੇ ਲਈ ਇੱਕ ਕੌਂਸਲਰ ਦੀ ਹੋਰ ਲੋੜ ਹੈ। ਇਸ ਦੌਰਾਨ ਅਵਤਾਰ ਸਿੰਘ ਵਾਲੀਆ ਦੇ ਗ੍ਰਹਿ ਨਡਾਲਾ ਵਿਖੇ ਇੱਕ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੇ ਵਿੱਚ ਵਾਲੀਆ ਨੂੰ ਸ਼ਾਮਲ ਕਰਦਿਆਂ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਆਖਿਆ ਕਿ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਅੱਜ ਵਾਧਾ ਹੋਇਆ ਅਤੇ ਸੱਤਾਧਾਰੀ ਸਰਕਾਰ ਦੀ ਪ੍ਰਧਾਨਗੀ ਦੇ ਹੇਠ ਹੀ ਇਲਾਕੇ ਦਾ ਸਰਬਪੱਖੀ ਵਿਕਾਸ ਜਿਹੜਾ ਕਰਵਾਇਆ ਜਾ ਸਕਦਾ ਹੈ। ਇਸ ਦੌਰਾਨ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਵੀ ਆਖਿਆ ਕਿ ਪਾਰਟੀ ਦੇ ਵਿੱਚ ਆਹਲੂਵਾਲੀਆ ਪਰਿਵਾਰ ਨੂੰ ਪੂਰਾ ਮਾਣ ਸਤਿਕਾਰ ਜਿਹੜਾ ਉਹ ਦਿੱਤਾ ਜਾਵੇਗਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਦੇਣਾ ਚਾਹੁੰਦਾ ਨਡਾਲੇ ਨੂੰ ਕਿ ਇਹਨਾਂ ਦੇ ਆਉਣ ਨਾਲ ਜਿਹੜਾ ਸਾਡਾ ਪਰਿਵਾਰ 'ਚ ਵਾਧਾ ਹੋਇਆ ਤੇ ਨਾਲੇ ਇਹ ਬਹੁਤ ਹੀ ਪੁਰਾਣਾ ਸਿਆਸੀ ਪਰਿਵਾਰ ਆ ਤੇ ਇਹਨਾਂ ਨੇ ਪਹਿਲਾਂ ਵੀ ਸਾਡਾ ਬਹੁਤ, ਜਦੋਂ ਸਾਨੂੰ ਲੋੜ ਹੋਈ ਤੇ ਇਹਨਾਂ ਨੇ ਸਾਥ ਦਿੱਤਾ। ਸਾਡੀ ਲੋਕ ਸਭਾ ਦੀਆਂ ਜਦੋਂ ਚੋਣਾਂ ਸੀ, ਉਦੋਂ ਵੀ ਬਹੁਤ ਸਾਥ ਦਿੱਤਾ। ਸਾਡੇ ਐਮਪੀ ਸਾਹਿਬ ਨਾਲ ਵੀ ਇਹਨਾਂ ਦੇ ਜਿਹੜਾ ਆ ਬਹੁਤ ਪਿਆਰ ਆ ਤੇ ਉਹ ਪਿਆਰ ਦਾ ਤੁਸੀਂ ਅਸਰ ਇੱਥੇ ਤੱਕ ਦੇਖ ਸਕਦੇ ਆ ਕਿ ਐਮਪੀ ਸਾਹਿਬ ਦਾ ਅੱਜ ਬਹੁਤ ਬਿਜ਼ੀ ਸਕੈਡਿਊਲ ਸੀ, ਸਿਰਫ ਇੱਕ ਵਾਰੀ ਅੰਕਲ ਹੁਣਾਂ ਦਾ ਨਾਮ ਲੈਣ ਤੇ ਜਿਹੜਾ ਉਹਨਾਂ ਨੇ ਆਪਣੇ ਬਿਜ਼ੀ ਸ਼ਡਿਊਲ ਚੋਂ ਟਾਈਮ ਕੱਢ ਕੇ ਸਪੈਸ਼ਲੀ ਇੱਥੇ ਆਏ ਤੇ ਨਾਲ ਦੀ ਨਾਲ ਜਿਹੜਾ ਬਾਕੀ ਸਾਰਾ ਸਾਡਾ ਪਰਿਵਾਰ, ਜਿਹੜੀ ਨਵੀਂ ਟੀਮ ਜਿਹੜੀ ਸਾਡੀ ਐਮਸੀ ਸਾਹਿਬਾਨਾਂ ਦੀ ਬਣੀ ਹੈ, ਇਹ ਨਡਾਲੇ ਲਈ ਬੜਾ ਸ਼ੁਭ ਸੰਕੇਤ ਆ। ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੰਮ ਆ, ਉਹ ਬੜੇ ਵਧੀਆ ਤਰੀਕੇ ਨਾਲ ਹੋਊਗਾ। ਜਿਹੜੇ ਜਿਹੜੇ ਮੇਜਰ ਕੰਮ ਸੀਗੇ, ਜਿਹੜੇ ਹੁਣ ਤੁਸੀਂ ਦੇਖ ਰਹੇ ਆ, ਜਿਹੜਾ ਸੀਵਰੇਜ ਦਾ ਕੰਮ ਆ, ਜਿਹੜੇ ਹੋਰ ਵੀ ਕੰਮ ਜਿਹੜੇ ਨਡਾਲੇ 'ਚ ਹੋ ਰਹੇ ਆ, ਇਹ ਤਾਂ ਐਮਸੀ ਹੁਣ ਬਣੇ ਗਏ ਵੋਟਾਂ ਪਾ ਕੇ। ਇਹਨਾਂ ਨੇ ਕੰਮ ਪਹਿਲਾਂ ਤੋਂ ਇਹਨਾਂ ਦੇ ਹੀ ਜਿਹੜੇ ਕਹਿਣ ਤੇ ਕਿ ਨਡਾਲੇ ਦੇ ਧਿਆਨ 'ਚ ਲਿਆ ਕੇ ਇਹਨਾਂ ਦੇ ਹੀ ਕਰਾਏ ਗਏ ਕੰਮ, ਹੁਣ ਇਹ ਆਪ ਉੱਤੇ ਖੜ੍ਹ ਕੇ ਅਫੀਸ਼ੀਅਲ ਤੌਰ ਤੇ ਜਿਹੜਾ ਆ ਉਹ ਕੰਮ ਕੰਪਲੀਟ ਕਰਾਉਣਗੇ ਤੇ ਐਜ਼ ਅ ਉਦਾਹਰਣ ਪੇਸ਼ ਕਰਾਂਗੇ ਕਿ ਆਮ ਆਦਮੀ ਪਾਰਟੀ ਜਦੋਂ ਕੰਮ ਹੁੰਦੇ ਆ, ਉਹਨਾਂ ਦਾ ਜਿਹੜਾ ਆ ਕੀ ਫਰਕ ਆ ਤੇ ਉਹ ਲੋਕੀ ਆਪ ਦੇਖਣਗੇ। ਉਹ ਐਜ਼ ਅ ਮਾਡਲ ਪੇਸ਼ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਇੱਕ ਦੇ ਪਰਿਵਾਰ 'ਚ ਵਾਧਾ ਹੋਇਆ, ਉਦਘਾਟਨ ਕੀਤਾ ਗਿਆ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਵਾਹਿਗੁਰੂ ਦੀ ਅਪਾਰ ਕਿਰਪਾ ਸਦਕਾ ਅੱਜ ਸਾਡੇ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਔਰ ਮੈਂ ਸਮਝਦਾ ਕਿ ਸਾਡੇ 'ਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ, ਸਾਡੇ ਹਲਕਾ ਇੰਚਾਰਜ ਹਰਸਿਮਰਨ ਘੁੰਮਣ ਜੀ, ਜਿਹੜੇ ਕਿ ਸਾਡੇ ਬਹੁਤ ਹੀ ਐਕਟਿਵ ਸਾਥੀ ਨੇ ਔਰ ਉਹਨਾਂ ਦੀ ਮਿਹਨਤ ਸਦਕਾ, ਉਹਨਾਂ ਦੇ ਜੋਸ਼ ਸਦਕਾ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਔਰ ਉਸ ਖੁਸ਼ੀ ਦੀ ਗੱਲ ਇਹ ਹੈ ਵੀ ਵਾਲੀਆ ਸਾਹਿਬ, ਅਵਤਾਰ ਵਾਲੀਆ ਜੀ, ਜਿਹੜੇ ਸਾਡੇ ਬਹੁਤ ਹੀ ਪੁਰਾਣੇ ਸਾਥੀ ਹੈ, ਜਦੋਂ ਅਸੀਂ ਕਦੇ ਵੀ ਕਿਸੇ ਵੀ ਪਾਰਟੀ 'ਚ ਰਹੇ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵਾਲੀਆ ਸਾਹਿਬ ਨੇ ਸਾਡਾ ਹਮੇਸ਼ਾ ਸਾਥ ਦਿੱਤਾ। ਅੱਜ ਵਾਲੀਆ ਸਾਹਿਬ ਤੇ ਉਹਨਾਂ ਦਾ ਸਮੁੱਚਾ ਪਰਿਵਾਰ ਤੇ ਸਾਡੇ ਕੌਂਸਲਰ ਸਾਹਿਬਾਨ ਅੱਜ ਸਾਰੇ ਸਾਡੇ ਅੱਜ ਪਾਰਟੀ 6, ਟੋਟਲ 6 ਕੌਂਸਲਰ ਸਾਹਿਬਾਨ ਸਾਡੀ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਸੋ ਨਡਾਲਾ ਦੇ ਵਿੱਚ ਵੀ ਤੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਵੀ ਬਹੁਤ ਵੱਡਾ ਵਾਧਾ ਹੋਇਆ। ਤੇ ਬਾਕੀ ਬਤੌਰ ਮੈਂਬਰ ਪਾਰਲੀਮੈਂਟ ਜਿੱਥੇ ਮੈਂ ਸਾਰਿਆਂ ਦਾ ਧੰਨਵਾਦੀ ਵੀ ਹਾਂ, ਸਾਰੇ ਵੀਰਾਂ ਨੇ ਹਮੇਸ਼ਾ ਸਹਿਯੋਗ ਵੀ ਦਿੱਤਾ ਤੇ ਉੱਥੇ ਉਹਨਾਂ ਨੂੰ ਭਰੋਸਾ ਵੀ ਦਵਾਉਂਦਾ ਕਿ ਉਹਨਾਂ ਦੇ ਨਾਲ ਸਾਡੀ ਪਾਰਟੀ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜ੍ਹੇ ਹਾਂ। ਜਿੱਥੇ ਵੀ ਉਹਨਾਂ ਦੀ ਕੋਈ ਵੀ ਸਮੱਸਿਆ ਹੈ, ਕੋਈ ਵੀ ਪ੍ਰੋਬਲਮ ਹੈ, ਅਸੀਂ ਹਮੇਸ਼ਾ ਦਿਨ ਰਾਤ ਜਦੋਂ ਵੀ ਤੁਸੀਂ ਯਾਦ ਕਰੋਗੇ, ਹਮੇਸ਼ਾ ਆਉਣ ਨੂੰ ਜਿੰਨਾ ਸਮਾਂ ਲੱਗੇਗਾ ਉਹੀ ਸਮਾਂ ਲੱਗੇਗਾ, ਤੁਹਾਡੇ ਵਿੱਚ ਹਮੇਸ਼ਾ ਇਸੇ ਤਰ੍ਹਾਂ ਮੌਜੂਦ ਰਵਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਸਾਥੀਆਂ ਦਾ ਜਿੱਥੇ welcome ਹੈ, ਬਹੁਤ ਬਹੁਤ ਵਧਾਈ ਹੈ। Thank you very much. Waheguru ji ਕਾ ਖਾਲਸਾ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਮੇਰੇ ਬਹੁਤ ਹੀ ਪਰਮ ਮਿੱਤਰ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦੇ ਮੈਂਬਰ ਪਾਰਲੀਮੈਂਟ ਸਾਡੇ ਸਤਿਕਾਰਯੋਗ ਹੈ। ਹਰਸਿਮਰਨ ਜਿਹੜਾ ਮੇਰਾ ਬੇਟਾ ਆ, ਕਿਉਂਕਿ ਮੇਰੇ ਬੇਟੇ ਦਾ ਇੱਕ ਕਲਾਸ ਫੈਲੋ ਰਿਹਾ, ਲੰਬਾ ਸਮਾਂ ਇਕੱਠੇ ਪੜ੍ਹੇ ਆ ਅਤੇ ਬੱਚਿਆਂ ਦੇ ਹੁਕਮ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ। ਇਹਨਾਂ ਦੇ ਕੰਟੈਕਟ ਸੀਗੇ ਬੱਚਿਆਂ ਨਾਲ ਕੈਨੇਡਾ ਦੇ ਵਿੱਚ, ਉੱਥੋਂ ਸਾਰੀ ਇਹਨਾਂ ਨੇ ਆਪ ਹੀ ਗੇਮ ਚਲਾਈ ਹੈ ਜੀ। ਮੇਰੇ ਤਾਂ ਕੋਈ ਵੱਸੋਂ ਬਾਹਰ ਹੈ, ਜਦੋਂ ਨਿਆਣੇ ਬਾਗੀ ਹੋ ਜਾਣ ਤੇ ਇਹ ਬੱਚੇ ਬੱਚੇ ਆਪਸ 'ਚ ਇਕੱਠੇ ਸੀਗੇ ਅਤੇ ਅਸੀਂ ਹੁਣ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਅਰਦਾਸ ਕਰਾਂਗੇ ਕਿ ਸਾਨੂੰ ਬਲ ਬਖਸ਼ਣ ਗੁਰੂ ਸਾਹਿਬ, ਤਾਂ ਕਿ ਅਸੀਂ ਇਸ ਮੁਹਿੰਮ ਦੇ ਵਿੱਚ ਆਪਣੇ ਨਗਰ ਦੀ ਜਿਹੜੀ ਜਿਹੜੀ ਸੇਵਾ ਆ ਉਹ ਤਨੋਂ ਮਨੋਂ ਧਨੋਂ ਕਰਕੇ ਇੱਕ ਨਵਾਂ ਕੀਰਤੀਮਾਨ ਜਿਹੜਾ ਸਥਾਪਿਤ ਕਰਾਂਗੇ, ਕੋਸ਼ਿਸ਼ ਕਰਾਂਗੇ ਪੂਰੀ।
ਵੈਰੀ ਗੁੱਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਲ ਲੁਧਿਆਣਾ ਦੀ ਕਰ ਲੈਂਦੇ ਹਾਂ, ਜਿੱਥੇ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਦਾ ਦੇਹਾਂਤ ਹੋ ਗਿਆ ਸੀ। 10 ਜਨਵਰੀ ਨੂੰ ਰਾਤ ਲਗਭਗ 11:30 ਵਜੇ ਆਪਣੀ ਹੀ ਗੋਲੀ, ਜਿਹੜੀ ਉਹਨਾਂ ਦੇ ਕੋਲ ਬੰਦੂਕ ਸੀ, ਉਸ ਦੇ ਵਿੱਚੋਂ ਗੋਲੀ ਚੱਲ ਗਈ ਅਤੇ ਉਹਨਾਂ ਦਾ ਦੇਹਾਂਤ ਹੋ ਗਿਆ। ਇਸ ਤਰੀਕੇ ਦੀ ਖਬਰ ਸਾਹਮਣੇ ਆਈ ਸੀ। ਪੁਲਿਸ ਦੇ ਅਨੁਸਾਰ ਗੋਗੀ ਆਪਣੀ ਪਿਸਤੌਲ ਸਾਫ਼ ਕਰ ਰਹੇ ਸੀ ਜਦੋਂ ਅਚਾਨਕ ਗੋਲੀ ਚੱਲ ਗਈ ਅਤੇ ਉਹਨਾਂ ਦੇ ਕੰਨ ਕੋਲੇ ਗੋਲੀ ਲੱਗੀ, ਜਿਸ ਕਰਕੇ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਸੀ। ਸਿਵਲ ਲਾਈਨਜ਼ ਸ਼ਮਸ਼ਾਨ ਘਾਟ ਤੋਂ ਗੋਗੀ ਦੇ ਅੱਜ ਫੁੱਲ ਜਿਹੜੇ ਨੇ ਚੁਗੇ ਗਏ ਨੇ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਖਾਸ ਤੌਰ ਤੇ ਪਰਿਵਾਰ ਦੇ ਨਾਲ ਇਸ ਮੌਕੇ ਤੇ ਪਹੁੰਚੇ। ਸੰਧਵਾਂ ਨੇ ਕਿਹਾ ਕਿ ਗੋਗੀ ਦੇ ਨਾਲ ਮੇਰਾ ਬਹੁਤ ਪਿਆਰ ਸੀ, ਬੜਾ ਸਤਿਕਾਰ ਕਰਦੇ ਸਨ। ਜਦੋਂ ਵੀ ਮੈਂ ਲੁਧਿਆਣੇ ਆਉਂਦਾ ਸੀ ਤਾਂ ਉਹ ਮੈਨੂੰ ਘਰ ਲੈ ਕੇ ਜਾਂਦੇ ਸੀ। ਗੋਗੀ ਬਹੁਤ ਹੀ ਸਾਫ਼ ਅਤੇ ਸੁਥਰੇ ਦਿਲ ਦਾ ਆਗੂ ਸੀ। ਲੋਕ ਉਹਨਾਂ ਦੇ ਉੱਤੇ ਭਰੋਸਾ ਕਰਦੇ ਸੀ। ਉਹਨਾਂ ਦਾ ਜਾਣਾ ਪਾਰਟੀ ਦੇ ਲਈ ਜਿੱਥੇ ਵੱਡਾ ਘਾਟਾ, ਉੱਥੇ ਹੀ ਪਰਿਵਾਰ ਦੇ ਲਈ ਵੀ ਦੁਖਦਾਈ ਘਟਨਾ ਹੈ ਅਤੇ ਪਰਿਵਾਰ ਦੇ ਨਾਲ ਉਹਨਾਂ ਨੇ ਅੱਜ ਦੁੱਖ ਸਾਂਝਾ ਕੀਤਾ ਅਤੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਹੈ ਕਿ ਉਸ ਵਿਛੜੀ ਰੂਹ ਨੂੰ ਜਿਹੜੀ ਹੈ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ।
ਸਰਦਾਰ ਗੁਰਪ੍ਰੀਤ ਸਿੰਘ ਜੀ ਬੱਸੀ ਗੋਗੀ ਬਹੁਤ ਹੀ ਸਤਿਕਾਰਯੋਗ ਔਰ ਬੜੇ ਲੋਕਾਂ ਨਾਲ ਖੜਨ ਵਾਲੇ, ਲੋਕਾਂ ਦੀ ਆਵਾਜ਼ ਬਣਨ ਵਾਲੇ ਵਿਧਾਇਕ ਸਨ, ਬੜੇ ਸੇਵਾਦਾਰ ਸਨ ਔਰ ਬੜੇ ਬਿਨਾਂ ਕਿਸੇ ਲਾਗ ਲਪੇਟ ਤੋਂ ਗੱਲ ਕਰਨ ਵਾਲੇ ਸਨ, ਬੜੇ ਸਾਫ਼ ਸਪਸ਼ਟ ਔਰ ਇੱਕ ਮਿੱਤਰ ਸਨ, ਇੱਕ ਇਨਸਾਨ ਸਨ। ਸੋ ਅੱਜ ਉਹਨਾਂ ਦਾ ਪਰਿਵਾਰ ਦੇ ਨਾਲ ਉਹਨਾਂ ਦਾ ਅੰਗੀਠਾ ਸਾਂਭਣ ਵਾਸਤੇ ਆਏ ਹਾਂ ਤੇ ਇਸ ਤੋਂ ਬਾਅਦ ਕੀਰਤਪੁਰ ਸਾਹਿਬ ਉਹਨਾਂ ਦੇ ਫੁੱਲ ਪਾਉਣ ਜਾਣਾ ਸਾਰੇ ਪਰਿਵਾਰ ਨੇ। ਸੋ ਗੁਰੂ ਸਾਹਿਬ ਮਿਹਰ ਕਰਨਗੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਗੇ ਤੇ ਗੁਰੂ ਸਾਹਿਬ ਗੋਗੀ ਜੀ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਗੇ।
ਸਰ, ਤੁਹਾਡੇ ਨਾਲ ਕਾਫੀ ਨੇੜਤਾ ਰਹੀ ਹੈ।
ਸਰ, ਜਿਸ ਦਿਨ ਇਹ ਘਟਨਾ ਹੋਈ ਹੈ,
ਉਹ ਮਤਲਬ ਮੈਂ ਤਾਂ ਨਾ ਵੀ ਹਰੇਕ ਨਾਲ ਨੇੜਤਾ ਸੀ ਉਹਨਾਂ ਦੀ, ਮੇਰੇ ਨਾਲ ਬਹੁਤ ਪਿਆਰ ਸੀ ਔਰ ਦੂਜੇ ਤੀਜੇ ਦਿਨ ਜਦੋਂ ਵੀ ਮੈਂ ਇੱਥੋਂ ਲੰਘਣਾ, ਮੇਰੇ ਮੂਹਰੇ ਖੜੇ ਹੁੰਦੇ ਸੀ, ਮਿਲਣਾ ਤੇ ਫਿਰ ਉਹਨਾਂ ਨੇ ਜਿੱਦ ਕਰਨੀ ਘਰ ਚੱਲੋ, ਘਰ ਜਾਣਾ, ਹੁਣ ਕੌਣ ਲੈ ਕੇ ਜਾਊ ਘਰ।
ਸਰ, ਜਿਸ ਦਿਨ ਇਹ ਘਟਨਾ ਹੋਈ ਹੈ ਤੇ ਉਸੇ ਦਿਨ ਦੁਪਹਿਰ ਕੁ ਵੇਲੇ ਤੁਸੀਂ ਗੋਗੀ ਜੀ ਤੇ ਸੰਤ ਸੀਚੇਵਾਲ ਜੀ ਬੁੱਢੇ ਦਰਿਆ ਨੂੰ ਲੈ ਕੇ ਗੱਲਬਾਤ ਕਰ ਰਹੇ ਸੀ। ਮੈਂ ਫੋਟੋਆਂ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਹੋਈਆਂ।
ਹਾਂ ਨਹੀਂ, ਉਹ ਤੇ ਬੜੇ ਪੋਜ਼ੀਟਿਵ ਸੀ, ਉਹ ਕਹਿੰਦੇ ਬੜਾ ਵਧੀਆ ਕਰ ਰਹੇ ਬਾਬਾ ਜੀ ਔਰ ਬਾਬਾ ਜੀ ਦੀ ਪੂਰਾ ਸਾਥ ਦੇਵਾਂਗੇ, ਬਾਬਾ ਜੀ ਨੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਕੋਈ ਕਮੀ ਨਹੀਂ ਆਉਣ ਦੇਣੀ ਔਰ ਬੁੱਢੇ ਨਾਲੇ ਨੂੰ ਅਸੀਂ ਬੁੱਢਾ ਦਰਿਆ ਬਣਾ ਕੇ ਰਹਾਂਗੇ। ਸੋ ਗੋਗੀ ਜੀ ਤਾਂ ਬੜੇ ਕਮਿਟਡ ਸੀ ਬੁੱਢੇ ਦਰਿਆ ਵਾਸਤੇ।
ਲੱਗਦਾ ਕਿ ਬੇਬਾਕ ਲੀਡਰ ਸੀ ਆਪਣੀ।
ਬਹੁਤ ਬਹੁਤ, ਮੈਂ ਤਾਂ ਨਾ ਵੀ ਹਰੇਕ ਚੰਗੀ ਕੁਆਲਿਟੀ, ਗਰੀਬ ਦਾ ਸਾਥ ਦਿੰਦੇ ਸੀ, ਧਿਰਾਂ ਦੀ ਧਿਰ ਬਣਨ ਦੀ ਕੋਸ਼ਿਸ਼ ਕਰਦੇ ਸੀ, ਸੱਚ ਨੂੰ ਸੱਚ ਕਹਿੰਦੇ ਸੀ, ਕਿਸੇ ਮਤਲਬ ਬਹੁਤ ਸਪਸ਼ਟ ਆਦਮੀ ਸੀ, ਸਾਫ਼ ਦਿਲ ਦਾ ਸੀ ਔਰ ਪਰਮਾਤਮਾ ਨੇ ਵੀ ਉਸ ਤੋਂ ਕਿਸੇ ਗੱਲ ਦੀ ਕੋਈ ਲੁਕੋ ਨਹੀਂ ਰੱਖਿਆ ਸੀ, ਹਰ ਪਾਸੇ ਪੂਰਾ ਸੀ। ਮਤਲਬ ਲੋਕ ਉੱਤੇ ਭਰੋਸਾ ਕਰਦੇ ਸੀ। ਇੱਕ ਮੈਂ ਤਾਂ ਕਹਿੰਦਾ ਵੀ ਲੁਧਿਆਣੇ ਨੂੰ, ਪੰਜਾਬ ਨੂੰ ਇਸ ਤਰ੍ਹਾਂ ਲੀਡਰਾਂ ਦੀ ਬਹੁਤ ਲੋੜ ਆ ਤੇ ਉਹਨਾਂ ਦੇ ਜਾਣ ਨਾਲ ਸਾਨੂੰ ਤਾਂ ਪਰਸਨਲੀ ਘਾਟਾ ਪਿਆ ਪਿਆ, ਪੰਜਾਬ ਨੂੰ ਵੀ ਘਾਟਾ।
ਸਰ, ਲੋਕ ਉਹਨਾਂ ਤੇ ਭਰੋਸਾ ਕਰਦੇ ਸੀ, ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਹਜੇ ਤੱਕ ਵੀ ਭਰੋਸਾ ਹੋ ਰਿਹਾ ਕਿ ਹਜੇ ਵੀ ਇੱਦਾਂ ਹੀ ਲੱਗ ਰਿਹਾ ਕਿ ਆਪਣੇ ਵਿੱਚ ਹੀ ਖੜੇ ਨੇ।
ਇਸ ਤਰ੍ਹਾਂ ਦੀਆਂ ਰੂਹਾਂ ਕਿੱਥੇ ਜਾਂਦੀਆਂ ਜੀ, ਇਹ ਤਾਂ ਉਹਨਾਂ ਦੇ ਜਿਹੜੇ ਕੰਮ ਤਾਂ ਬੋਲਦੇ ਰਹਿਣਗੇ। ਸਾਰਾ ਹਲਕਾ ਉਹਨਾਂ ਨੇ ਬੜੇ ਸ਼ੌਂਕ ਨਾਲ ਮੈਨੂੰ ਦਿਖਾਉਣਾ ਵੀ ਸਭ ਤੋਂ ਸੋਹਣਾ ਹਲਕਾ ਬਣਾਤਾ ਜੀ। ਉਹ ਮੈਨੂੰ ਫਿਰੋਜ਼ਪੁਰ ਰੋਡ ਤੇ ਉਸ ਦਿਨ ਛੱਡ ਕੇ ਗਏ ਤੇ ਕਹਿੰਦੇ ਮੈਂ ਦਿੱਲੀ ਜਾ ਜਾ ਕੇ ਇਹ ਪੁਲ ਪੂਰਾ ਕਰਵਾਇਆ, ਆਪ ਜਾ ਕੇ ਮਿੰਨਤਾਂ ਕਰਕੇ ਅਫਸਰਾਂ ਦੀ। ਸੋ ਬਹੁਤ ਕਮਿਟਡ ਸੀ ਉਹ ਹਲਕੇ ਦੀ ਸੇਵਾ ਵਾਸਤੇ ਬਹੁਤ।
ਸਰ, ਕਿਹੜੀ ਜਗ੍ਹਾ ਤੇ ਫੁੱਲ ਪਾਉਣ ਜਾਣਾ ਜੀ, ਕਿੰਨੇ ਵਜੇ ਇੱਥੋਂ ਜਿਹੜਾ ਜਾਣਾ ਵਾ?
ਇੱਥੋਂ ਬਸ ਚੱਲਣਾ ਹੁਣ ਤੇ 12 ਵਜੇ ਦਾ ਕੀਰਤਪੁਰ ਸਾਹਿਬ ਫੁੱਲ ਪਾਉਣੇ।
ਗੱਲ ਮੌਸਮ ਦੀ ਕਰ ਲੈਂਦੇ ਆ। ਪੰਜਾਬ ਸਮੇਤ ਚੰਡੀਗੜ੍ਹ ਅਤੇ ਗੁਆਂਢੀ ਇਲਾਕਿਆਂ ਦੇ ਵਿੱਚ ਦੇਰ ਰਾਤ ਤੋਂ ਕਈ ਥਾਵਾਂ ਤੇ ਭਾਰੀ ਮੀਂਹ ਪੈਂਦਾ ਨਜ਼ਰ ਆਇਆ, ਜਿਸ ਦੌਰਾਨ ਕਈ ਥਾਵਾਂ ਦੇ ਉੱਤੇ ਗੜੇਮਾਰੀ ਵੀ ਹੋਈ ਹੈ। ਜੇਕਰ ਇਹ ਗੱਲ ਚੰਡੀਗੜ੍ਹ ਦੀ ਕਰ ਲਈ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ ਵੀ ਬੀਤੀ ਰਾਤ ਤੋਂ ਲਗਾਤਾਰ ਮੀਂਹ ਪੈਂਦਾ ਹੋਇਆ ਨਜ਼ਰ ਆਇਆ। ਜ਼ਮੀਨੀ ਪੱਧਰ ਦੀ ਗੱਲ ਕਰ ਲਈ ਜਾਵੇ ਤਾਂ ਦੇਖਦੇ ਹਾਂ ਪੱਤਰਕਾਰ ਮਨੀਸ਼ ਦੀ ਤਾਜ਼ਾ ਰਿਪੋਰਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਗੱਲ ਕਰੀਏ ਚੰਡੀਗੜ੍ਹ ਦੇ ਮੌਸਮ ਦੀ ਤਾਂ ਕੱਲ ਰਾਤ ਤੋਂ ਹੀ ਚੰਡੀਗੜ੍ਹ ਦਾ ਮੌਸਮ ਜਿਹੜਾ ਹੈਗਾ ਬਹੁਤ ਜ਼ਿਆਦਾ ਖਰਾਬ ਸੀਗਾ। ਤੇਜ਼ ਹਵਾ ਚੱਲ ਰਹੀ ਸੀ ਤੇ ਉਸ ਦੇ ਨਾਲ ਜਿਹੜੇ ਹੈਗੇ ਬਾਰਿਸ਼ ਹੋ ਰਹੀ ਸੀਗੀ। ਪੂਰੀ ਰਾਤ ਜਿਹੜਾ ਹੈਗਾ ਮੌਸਮ ਖਰਾਬ ਰਿਹਾ। ਚੰਡੀਗੜ੍ਹ ਦੇ ਵਿੱਚ ਲਗਾਤਾਰ ਪੂਰੀ ਰਾਤ ਬਾਰਿਸ਼ ਹੁੰਦੀ ਰਹੀ ਤੇ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਹੈਗਾ ਮੌਸਮ ਸਾਫ਼ ਹੋ ਚੁੱਕਿਆ ਹੈ ਤੇ ਹੁਣੀ ਥੋੜੀ ਦੇਰ ਪਹਿਲਾਂ ਮੌਸਮ ਸਾਫ਼ ਹੋਇਆ ਹੈ। ਇਸ ਵਕਤ ਮੈਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਤੁਸੀਂ ਦੇਖ ਸਕਦੇ ਹੋ ਧੁੱਪ ਖਿਲ ਚੁੱਕੀ ਹੈ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦਾ ਮੌਸਮ ਜਿਹੜਾ ਹੈਗਾ ਬਿਲਕੁਲ ਸਾਫ਼ ਹੋ ਰਿਹਾ ਹੈ ਤੇ ਤੁਹਾਨੂੰ ਦੱਸ ਦਈਏ ਕਿ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਅਗਲੇ ਕੁਝ ਦਿਨਾਂ ਤੱਕ ਜਿਹੜਾ ਹੈਗਾ ਮੌਸਮ ਖਰਾਬ ਹੋਣੇ ਦੀ ਜਿਹੜੀ ਹੈਗੀ ਹੈ ਆਸ਼ੰਕਾ ਜਤਾਈ ਜਾ ਰਹੀ ਹੈਗੀ ਹੈ ਮੌਸਮ ਵਿਭਾਗ ਵੱਲੋਂ ਵੀ। ਤੇ ਦੇਖਿਆ ਜਾਵੇ ਚੰਡੀਗੜ੍ਹ ਦੇ ਮੌਸਮ ਨੂੰ ਲੈ ਕੇ ਇਸ ਵੇਲੇ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਜਿਹੜਾ ਹੈਗਾ ਚੰਡੀਗੜ੍ਹ ਦਾ ਮੌਸਮ ਬਿਲਕੁਲ ਸਾਫ਼ ਹੋ ਚੁੱਕਿਆ ਹੈ ਤੇ ਧੁੱਪ ਖਿਲ ਰਹੀ ਹੈ ਚੰਡੀਗੜ੍ਹ ਦੇ ਵਿੱਚ।
ਤਰਨਤਾਰਨ ਦੇ ਹਰੀਕੇ ਪੱਤਣ ਵਿਖੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਪਰ ਕਤਲ ਕਰਨ ਤੋਂ ਬਾਅਦ ਜਦੋਂ ਮੋਟਰਸਾਈਕਲ ਦੇ ਉੱਤੇ ਬਦਮਾਸ਼ਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਦੇ ਪਿੱਛੇ ਪੁਲਿਸ ਲੱਗ ਜਾਂਦੀ ਹੈ ਅਤੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਜ਼ਬਰਦਸਤ ਐਨਕਾਊਂਟਰ ਹੁੰਦਾ ਨਜ਼ਰ ਆਇਆ। ਇਸ ਦੌਰਾਨ ਇੱਕ ਬਦਮਾਸ਼ ਦੀ ਲੱਤ ਦੇ ਵਿੱਚ ਪੁਲਿਸ ਦੇ ਵੱਲੋਂ ਚਲਾਈ ਗਈ ਗੋਲੀ ਲੱਗ ਜਾਂਦੀ ਹੈ ਅਤੇ ਦੋ ਬਦਮਾਸ਼ਾਂ ਨੂੰ ਜਿਹੜਾ ਆ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਨੂੰ ਕਾਮਯਾਬੀ ਮਿਲਦੀ ਹੈ। ਜ਼ਖਮੀ ਬਦਮਾਸ਼ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਫੜੇ ਗਏ ਵਿਅਕਤੀਆਂ ਦੀ ਪਹਿਚਾਣ ਵੀ ਹੋ ਚੁੱਕੀ ਹੈ। ਇੱਕ ਦਾ ਨਾਮ ਜਸਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਵਾਸੀ ਵਰਪਾਲ, ਅਤੇ ਸਾਹਿਬਪ੍ਰੀਤ ਸਿੰਘ ਮਰੜੀ ਕਲਾਂ ਦਾ ਦੱਸਿਆ ਜਾ ਰਿਹਾ ਹੈ। ਇੱਕ ਵਿਅਕਤੀ ਇਹਨਾਂ ਦੇ ਵਿੱਚੋਂ ਫਰਾਰ ਹੋਣ ਵਿੱਚ ਕਾਮਯਾਬ ਵੀ ਰਿਹਾ, ਪੁਲਿਸ ਲਗਾਤਾਰ ਭਾਲ ਵੀ ਕਰ ਰਹੀ ਹੈ। ਦੋਵਾਂ ਦੇ ਕੋਲੋਂ 30 mm ਦੇ ਪਿਸਟਲ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਫਿਲਹਾਲ ਕਤਲ ਦੇ ਕਾਰਨ ਕੀ ਸਨ, ਇਹਨਾਂ ਦੇ ਬਾਰੇ ਜਾਣਕਾਰੀ ਲੈਣੀ ਹੱਲੇ ਬਾਕੀ ਹੈ। ਇਸ ਮੌਕੇ ਦੇ ਉੱਤੇ ਅਧਿਕਾਰੀਆਂ ਦਾ ਕੀ ਕਹਿਣਾ ਸੀ, ਆਓ ਜਾਣਦੇ ਹਾਂ।
ਅੱਜ ਕਰੀਬ 12 ਵਜੇ ਜਾਂ 12:30 ਦਾ ਟਾਈਮ ਹੋਏਗਾ, ਸਾਡੇ ਐਸਐਚਓ ਸਾਹਿਬ ਹਰੀਕੇ ਆਪਣੇ ਥਾਣੇ ਚੋਂ ਬਾਹਰ ਨਿਕਲਿਆ ਵਿਦ ਉਹਨਾਂ ਦੇ ਨਾਲ ਆਪਣੀ ਉਹਨਾਂ ਦੀ ਟੀਮ ਸੀ ਔਰ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਕੋਈ ਨੇੜੇ ਹੀ ਕੋਈ ਗੋਲੀ ਚੱਲੀ ਆ ਔਰ ਦੋ ਬੰਦੇ ਮੋਟਰਸਾਈਕਲ ਤੇ ਹੁਣੇ ਨੇੜੇ ਜਿਹੜੇ ਲੰਘੇ ਆ। ਇਹ ਰਾਮ ਗੋਪਾਲ ਜਿਹੜਾ ਆੜ੍ਹਤੀ ਦਾ ਕੰਮ ਕਰਦਾ ਹਰੀਕੇ ਤੇ, ਉਹਨੂੰ ਗੋਲੀਆਂ ਮਾਰ ਕੇ ਆਇਆ। ਸੋ ਐਸਐਚਓ ਸਾਹਿਬ ਨੇ ਆਪਣੀ ਟੀਮ ਦੇ ਨਾਲ ਉਹਨਾਂ ਦਾ ਪਿੱਛਾ ਸ਼ੁਰੂ ਕੀਤਾ। ਥੋੜਾ ਜੂਨ ਮੋੜ ਅੱਗੇ ਜਾ ਕੇ ਆਉਂਦਾ ਥੋੜੀ ਦੇਰ, ਉੱਥੇ ਉਹ ਦੋਨੇ ਹੀ ਬੰਦੇ ਜਿਹੜੇ ਹਮਲਾਵਰ ਸਨ, ਉਹ ਆਪਣਾ ਮੋਟਰਸਾਈਕਲ ਛੁੱਟ ਗਏ, ਇੱਕ ਸਵਿਫਟ ਕਾਰ 'ਚ ਬਹਿ ਗਏ ਆ ਤੇ ਉਹ ਅਲੀਵਾਲ ਵਾਲੇ ਪਾਸੇ ਪਿੰਡ ਨੂੰ ਤੁਰ ਪਏ ਆ। ਅਲੀਪੁਰ ਪਿੰਡ ਦਾ ਨਾਂ ਹੈਗਾ। ਸੋ ਸਾਡੇ ਐਸਐਚਓ ਸਾਹਿਬ ਨੇ ਵੀ ਉਹਨਾਂ ਦਾ ਪਿੱਛਾ ਕੀਤਾ। ਪਿੱਛਾ ਕਰਦੇ ਹੋਏ ਜਦੋਂ ਅਲੀਵਾਲ ਦੇ ਲਾਗੇ ਪਹੁੰਚੇ ਆ ਤੇ ਉਹਨਾਂ ਨੇ ਐਸਐਚਓ ਸਾਹਿਬ ਤੇ ਫਾਇਰਿੰਗ ਸ਼ੁਰੂ ਕਰਤੀ ਹੈ ਔਰ ਪਿੰਡ ਦੇ ਬਾਹਰ ਜਾ ਕੇ ਤੱਕ ਉਹ ਆਪਣੀ ਗੱਡੀ ਜਦੋਂ ਉਹਨਾਂ ਦੀ ਫਸ ਗਈ ਹੈ ਖੇਤਾਂ 'ਚ, ਫਿਰ ਉਹ ਪੈਦਲ ਦੌੜ ਗਏ, ਬਟ ਉਹਨਾਂ ਨੇ ਫਾਇਰਿੰਗ ਇਹਨਾਂ ਤੇ ਜਾਰੀ ਰੱਖੀ ਹੈ। ਉਹ ਫਾਇਰਿੰਗ ਦੇ ਵਿੱਚ ਜਦੋਂ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਨੇ ਵੀ ਫਾਇਰਿੰਗ ਕੀਤੀ ਹੈ, ਉਹਨਾਂ ਨੂੰ ਓਵਰਪਾਵਰ ਕਰ ਲਿਆ। ਉਹਦੇ ਦੌਰਾਨ ਜਿਹੜਾ ਉਹਨਾਂ ਦੇ ਵਿੱਚ ਇੱਕ ਜਿਹੜਾ ਹਮਲਾਵਰ ਹੈ, ਉਹਦੇ ਗੋਲੀ ਲੱਗ ਗਈ ਹੈ ਲੱਤਾਂ ਦੇ ਵਿੱਚ ਔਰ ਦੂਜਾ ਦੇ ਵਿੱਚ ਦੌੜ ਦੌੜ ਚ ਉਹਨਾਂ ਦੇ ਵੀ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਔਰ ਇੱਕ ਬੰਦਾ ਜਿਹੜਾ ਉੱਥੋਂ ਮੌਕਾ ਜਿਹੜਾ ਕਿ ਬਾਅਦ ਚ ਉਹਨਾਂ ਨੂੰ ਸਵਿਫਟ ਕਾਰ 'ਚ ਬਾਅਦ ਚ ਉਹਨੂੰ ਲੱਦ ਕੇ ਲੈ ਕੇ ਜਾਣ ਲੱਗਾ ਸੀ, ਉਹ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ, ਕਿਉਂਕਿ ਕਾਫੀ ਵੱਡਾ ਫੀਲਡ ਸੀ, ਐਸਐਚਓ ਸਾਹਿਬ ਕੋਲ ਟੀਮ ਵੀ ਦੋ ਤਿੰਨ ਬੰਦੇ ਸੀ, ਬਟ ਕਾਫੀ ਉਹ ਖੇਤ ਖੁੱਲੇ ਸਨ, ਉਹ ਉੱਥੋਂ ਨਿਕਲ ਗਿਆ। ਬਟ ਇਹ ਦੋ ਬੰਦੇ ਮੌਕੇ ਤੇ ਕਾਬੂ ਕਰ ਲਿਆ।
ਕਿਹੜੇ ਬੰਦੇ ਸਰ?
ਇਹ ਦੋ ਬੰਦੇ ਜਿਹੜੇ ਕਾਬੂ ਕੀਤੇ ਆਪਾਂ ਹੁਣ ਇਹਨਾਂ ਨੂੰ ਹਸਪੀਟਲ ਲੈ ਕੇ ਆਏ ਆ। ਇਹਨਾਂ ਚੋਂ ਜਸਪ੍ਰੀਤ ਸਿੰਘ ਹੈ, ਇਹ ਬਰਪਾਲ ਪਿੰਡ ਦਾ ਰਹਿਣ ਵਾਲਾ, ਔਰ ਦੂਜਾ ਸਾਹਿਬਪ੍ਰੀਤ ਸਿੰਘ ਸਾਬਾ ਸਾਹਿਬ ਕਹਿੰਦੇ ਆ ਇਹਨੂੰ, ਇਹ ਮਡਰੀ ਕਲਾਂ ਮਜੀਠੇ ਦਾ ਰਹਿਣ ਵਾਲਾ। ਸੋ ਸਾਡੇ ਐਸਐਚਓ ਸਾਹਿਬ ਨੇ ਐਕਚੁਅਲੀ ਇਹ ਬਹੁਤ ਹਿੰਮਤ ਵਾਲੀ ਗੱਲ ਕੀਤੀ ਹੈ ਕਿ ਉਹਨਾਂ ਦਾ ਪਿੱਛਾ, ਉਹਨਾਂ ਤੇ ਫਾਇਰਿੰਗ ਹੁੰਦੀ ਹੋਏ ਬਾਵਜੂਦ ਵੀ ਪਿੱਛਾ ਕੀਤਾ।
ਸਰ, ਇਹ ਕਿਹੜੇ ਗੈਂਗ ਨਾਲ ਸੰਬੰਧਿਤ ਨੇ ਮੁੰਡੇ ਦੋਨੋਂ?
ਸੋ ਇਹਦੀ ਇਨਵੈਸਟੀਗੇਸ਼ਨ ਅਜੇ ਸ਼ੁਰੂ ਕਰਨ ਲੱਗੇ, ਕਿਉਂਕਿ ਇਹ ਬੋਨੀ ਦੇ ਬਾਰੇ ਕੋਈ ਇਨਫੋਰਮੇਸ਼ਨ ਦੀ ਹੈ, ਡੋਨੀ ਗੈਂਗ ਦੇ ਨਾਲ ਥੋੜਾ ਇਹਨਾਂ ਦਾ ਲਿੰਕ ਜਿਹੜਾ ਇਨੀਸ਼ੀਅਲ ਆਪਾਂ ਰਸਤੇ ਚਲਦੇ ਚਲਦੇ ਗੱਲ ਕੀਤੀ ਆ, ਉਹਦੇ ਨਾਲ ਥੋੜਾ ਲਿੰਕ ਹੋ ਰਿਹਾ, ਬਟ ਇਹਨੂੰ ਅਜੇ ਇਨਵੈਸਟੀਗੇਸ਼ਨ ਜਾਰੀ ਹੈ।
ਕਤਲ ਦੇ ਕਾਰਨ ਪਤਾ ਲੱਗੇ?
ਕਤਲ ਦੇ ਕਾਰਨ ਨਹੀਂ ਅਜੇ ਪਤਾ ਲੱਗੇ, ਹੁਣ ਆਪਾਂ ਇਹਦਾ ਵੈਰੀਫਾਈ ਪੂਰਾ ਕਰਦੇ ਹਾਂ ਜੀ।
ਹਾਂਜੀ ਸਰ।
ਜੀ।
ਸਰ, ਕੀ ਮਾਮਲਾ ਹੋਇਆ ਸਰ?
ਕਿੰਨੇ ਕਿੰਨੇ ਰਾਉਂਡ ਗੋਲੀ ਚੱਲੀ ਸਰ, ਕੀ ਮਾਮਲਾ ਹੋਇਆ?
ਸਰ, ਇਹਦੇ ਵਿੱਚ ਜੋ ਮੇਰੇ ਵੈਪਨ ਦੇ ਨਾਲ 10 ਤੋਂ 12 ਰਾਉਂਡ ਹੈ, ਉਹਦੇ ਵਿੱਚ ਜਵਾਬੀ ਫਾਇਰ ਕਰਦੇ ਰਹੇ, ਖੇਤਾਂ ਵਿੱਚ ਭੱਜੇ ਆ ਦੋਨੋਂ, ਇਹ ਤਿੰਨੇ ਜਾਣੇ। ਉਹਦੇ ਵਿੱਚ ਜਿਹੜਾ ਇੱਕ ਬੰਦਾ ਸੀ ਉਹਦੇ ਕੋਲ, ਉਹ ਵੀ ਜਿਹੜਾ ਫਰਾਰ ਹੋ ਗਿਆ ਮੌਕੇ ਤੋਂ। ਇਹ ਦੋ ਜਿਹੜੇ ਆ ਮੇਰੇ ਕਾਬੂ ਆ ਗਏ ਕਣਕ ਦੇ ਵਿੱਚ ਭੱਜਦੇ ਅਲੀਪੁਰ ਪਿੰਡ ਦੇ ਵਿੱਚ ਜੀ।
ਤੇ ਕੁਝ ਪਤਾ ਲੱਗਾ ਕਿਹੜੀ ਗੈਂਗ ਗੁੰਗ ਦੇ ਬੰਦੇ ਆ?
ਨਹੀਂ, ਉਹਦੀ ਫਰਦਰ ਇਨਕੁਆਇਰੀ ਕਰ ਰਹੇ ਹਾਂ, ਵੇਖ ਰਹੇ ਹਾਂ ਵੀ ਇਨਵੈਸਟੀਗੇਸ਼ਨ ਵਿੱਚ ਕੀ ਸਾਹਮਣੇ ਆਉਂਦਾ ਇਹਦਾ।
ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਬੰਨਾਵਾਲਾ ਹਨੂਮਤਾ ਦੇ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ। ਬੀਤੀ ਰਾਤ ਅਣਪਛਾਤੇ ਲੁਟੇਰਿਆਂ ਨੇ ਇੱਕ ਬਜ਼ੁਰਗ ਜੋੜੇ ਦੇ ਘਰ ਦੇ ਵਿੱਚ ਦਾਖਲ ਹੋ ਕੇ ਨਾ ਸਿਰਫ ਲੁੱਟ-ਖੋਹ ਕੀਤੀ, ਸਗੋਂ 75 ਸਾਲਾਂ ਔਰਤ ਹਰਬੰਸ ਕੌਰ ਦਾ ਕਤਲ ਵੀ ਕਰ ਦਿੱਤਾ। ਮ੍ਰਿਤਕ ਔਰਤ ਦੇ ਪੋਤੇ ਅਮਨਦੀਪ ਸਿੰਘ ਨੇ ਇਸ ਘਟਨਾ ਦੇ ਬਾਬਤ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਨਾਨਾ ਨਾਨੀ ਪਿੰਡ ਦੇ ਵਿੱਚ ਇਕੱਲੇ ਰਹਿੰਦੇ ਨੇ, ਜਦੋਂ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਨੇ। ਕੁਝ ਅਣਪਛਾਤੇ ਲੁਟੇਰੇ ਰਾਤ ਦਾ ਮੌਕਾ ਦੇਖਦੇ ਹੋਏ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਜੋੜੇ ਨੂੰ ਰੱਸੀਆਂ ਦੇ ਨਾਲ ਪਹਿਲਾਂ ਬੰਨ੍ਹ ਦਿੰਦੇ ਨੇ। ਲੁਟੇਰਿਆਂ ਨੇ ਹਰਬੰਸ ਕੌਰ ਦੇ ਉੱਤੇ ਜਾਨਲੇਵਾ ਹਮਲਾ ਵੀ ਕੀਤਾ, ਜਿਸ ਦੌਰਾਨ ਉਹਨਾਂ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਘਰ ਪਹੁੰਚੇ ਤਾਂ ਘਰ ਦਾ ਦ੍ਰਿਸ਼ ਹੈਰਾਨ ਕਰਨ ਵਾਲਾ ਸੀ। ਸਾਰੀਆਂ ਅਲਮਾਰੀਆਂ ਖੁੱਲੀਆਂ ਹੋਈਆਂ ਸੀ, ਕੱਪੜੇ ਖਿਲਰੇ ਹੋਏ ਸਨ। ਪੂਰੇ ਘਰ ਦੀ ਤਲਾਸ਼ੀ ਲਿੱਤੀ ਗਈ। ਫਾਜ਼ਿਲਕਾ ਦੇ ਡੀਐਸਪੀ ਇਨਵੈਸਟੀਗੇਸ਼ਨ ਬਲਕਾਰ ਸਿੰਘ ਦੇ ਅਨੁਸਾਰ ਨਿਰਭੈ ਸਿੰਘ ਦੇ ਘਰ ਵਾਪਰੀ ਇਸ ਘਟਨਾ ਦੀ ਗੰਭੀਰਤਾ ਦੇ ਨਾਲ ਹੁਣ ਜਾਂਚ ਹੋ ਰਹੀ ਹੈ ਤੇ ਪੁਲਿਸ ਟੀਮ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਔਰਤ ਦਾ ਕਤਲ ਕਿਵੇਂ ਹੋਇਆ ਅਤੇ ਕਿੰਨੀ ਕੁ ਲੁੱਟ ਹੋਈ ਹੈ। ਮ੍ਰਿਤਕ ਔਰਤ ਦੀ ਲਾਸ਼ ਨੂੰ ਸਰਕਾਰੀ ਹਸਪਤਾਲ ਦੇ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ। ਪੁਲਿਸ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਵੀ ਲੁਟੇਰਿਆਂ ਦੀ ਭਾਲ ਕਰ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ।
ਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਵਦੀਪ ਸਿੰਘ ਹੈ ਜੀ।
ਅੱਛਾ, ਕੀ ਵਾਰਦਾਤ ਕੀ ਵਾਪਰੀ ਹੈ ਜੀ ਇਹ?
ਕੁਛ ਨਹੀਂ, ਦਾਦੀ ਜੀ ਸੀਗੇ, ਦਾਦਾ ਜੀ ਦੋਨੇ ਰਾਤ ਨੂੰ ਵਿਚਾਰੇ ਬਜ਼ੁਰਗ ਰਹਿੰਦੇ ਇੱਥੇ ਜੀ।
ਜੀ।
ਅਤੇ ਚਾਚਾ ਜੀ ਹੋਰੇ, ਭੂਆ ਜੀ ਸਾਰੇ ਉਹ ਕੈਨੇਡਾ, ਉੱਥੇ ਆਸਟ੍ਰੇਲੀਆ ਸ਼ਿਫਟ ਹੈ ਜੀ, ਸਾਰੇ ਬਾਹਰ ਗਏ ਹੋਏ ਆ।
ਜੀ। ਜੀ।
ਅਤੇ ਇਹਨਾਂ ਨੇ ਰਾਤ ਬਰਾਤੇ ਕਿਤੇ ਪਤਾ ਨਹੀਂ ਕਿੱਧਰੋਂ ਆਏ ਆ, ਕਿਵੇਂ ਨਹੀਂ ਆਏ, ਪਤਾ ਕੋਈ ਚੀਜ਼ ਦਾ ਤਾਂ ਕੋਈ ਹਜੇ ਤੱਕ ਤਾਂ ਕੋਈ ਪਤਾ ਨਹੀਂ ਲੱਗਿਆ ਜੀ।
ਜੀ।
ਅਤੇ ਹੁਣ ਉਹਨਾਂ ਦਾਦਾ ਜੀ ਨੂੰ ਤਾਂ ਬੰਨ੍ਹ ਗਏ ਰਾਤ ਨੂੰ ਜੀ, ਬੰਨ੍ਹ ਗਏ ਅਤੇ ਦਾਦੀ ਜੀ ਨੇ ਪਤਾ ਨਹੀਂ ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ, ਬੰਨ੍ਹਿਆ ਉਹਨਾਂ ਨੂੰ ਵੀ ਸੀਗਾ, ਪਰ ਉਹਨਾਂ ਦੀ ਡੈਥ ਹੋ ਗਈ ਜੀ।
ਹੂੰ। ਜੀ।
ਜੀ, ਕਿੰਨੇ ਕੁ ਵਜੇ ਦੀ ਵਾਰਦਾਤ ਲੱਗਦਾ ਜੀ ਹੋਈ?
ਅਤੇ ਹੁਣ ਵਾਰਦਾਤ ਤਾਂ ਜੀ ਮੈਨੂੰ ਤਾਂ ਜੀ 3 ਕੁ ਵਜੇ ਫੋਨ ਆਇਆ ਸੁਬਾਹ ਜੀ।
ਅੱਛਾ।
ਵਾਰਦਾਤ ਤੁਸੀਂ 10 ਦੀ ਲਾ ਲਓ, 11 ਦੀ ਲਾ ਲਓ, ਇੱਥੇ ਜਾਊਗੀ।
ਹੂੰ।
ਦਾਦਾ ਜੀ ਖੁੱਲ੍ਹ ਕੇ ਨਾ ਅੱਗੋਂ ਛੁਡਾ ਕੇ ਅਤੇ ਉਹ ਬਾਹਰ ਗਏ ਆ ਅਤੇ ਭੂਆ ਜੀ ਉੱਥੇ ਸਾਰੇ ਬੈਠੇ, ਉਹਨਾਂ ਨੇ ਪਿੰਡ ਦਿਆਂ ਨੇ ਉਹਨਾਂ ਨੇ ਦੇਖਿਆ ਜੀ ਸਾਰਿਆਂ ਨੇ।
ਹੂੰ।
ਅਤੇ ਮੈਨੂੰ ਤਾਂ 3, 3:30 ਫੋਨ ਆਇਆ ਜੀ, ਕਹਿੰਦੇ ਆਹ ਗੱਲ ਬਣ ਗਈ। ਅਸੀਂ ਮੁੜ ਕੇ ਉਹ ਤੋਂ ਬਾਅਦ ਆਏ ਇੱਥੇ।
ਕਿੰਨੇ ਬੰਦੇ ਦੱਸ ਰਹੇ ਨੇ ਜੀ?
ਬੰਦੇ ਬਾਪੂ ਜੀ ਹੁਣ ਤਾਂ ਉਹਨਾਂ ਦੀ ਉਮਰ ਹੋ ਗਈ ਆ, ਹੁਣ ਤਾਂ ਉਹ ਭੁੱਲ ਗਏ ਆ। ਬਾਕੀ ਸੁਬਾਹ ਜਦੋਂ ਪੁੱਛਿਆ ਸੀ ਉਦੋਂ 3 ਬੰਦੇ ਦੱਸ ਰਹੇ ਸੀਗੇ ਜੀ।
ਅੱਛਾ ਜੀ, ਕੋਈ ਲੁੱਟ ਖੋਹ ਵੀ ਹੋਈ ਹੈ ਜੀ ਵਿੱਚ?
ਜੀ।
ਹੂੰ
ਲੁੱਟ ਖੋਹ ਹੋਈ ਹੋਣੀ ਆ, ਲੁੱਟ ਖੋਹ ਤਾਂ ਮਾੜੀ ਮੋਟੀ ਚਲੋ ਕੀਤੀ ਹੋਣੀ ਉਹਨਾਂ ਨੇ ਜੀ।
ਹੂੰ।
ਅਤੇ ਉਹ ਲੁੱਟ ਖੋਹ ਹਾਂ ਸਾਰਾ ਕੁਛ ਹੀ ਲੈ ਗਏ ਜੀ।
ਹੂੰ।
ਅਤੇ ਬਾਕੀ ਉਹ ਵੀ ਨਹੀਂ ਮੈਟਰ ਕਰਦਾ ਨਾ, ਚਲੋ ਜੋ ਡੈਥ ਵਾਲਾ ਕੰਮ ਆ ਨਾ ਉਹ ਗਲਤ ਹੋਇਆ ਜੀ,
ਦਾਖਲ। ਹੂੰ।
ਹੂੰ।
ਇਹ ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਜੀ, ਕੋਈ ਪਤਾ ਲੱਗਿਆ ਜੀ?
ਐਂ ਨਹੀਂ ਹੁੰਦਾ ਗਾ ਜੀ। ਕੋਈ ਇਹਦਾ ਹਜੇ ਬਾਰੇ ਤੋਂ ਬਾਕੀ ਤਾਂ ਆਪਣੇ ਉਹ ਉਹ ਸੋਸ਼ਲ ਮੀਡੀਆ, ਹਾਂ, ਗਲ ਘੁੱਟ ਕੇ ਮਾਰਿਆ ਕਹਿੰਦੇ ਤਾਂ। ਬਾਕੀ ਦੇਖੋ ਅਜੇ ਤਾਂ ਮੈਂ ਤਾਂ ਇੰਨਾ
ਹੂੰ
ਲੈ ਕੇ ਗਏ
ਪਤਾ ਨਹੀਂ।
ਹੂੰ ਹਾਂ।
ਪੋਸਟਮਾਰਟਮ ਤੇ ਉੱਥੇ ਸਾਰੀ।
ਹਾਂ, ਬਾਕੀ ਕਲੀਅਰ ਹੋ ਜਾਊਗਾ ਉੱਥੇ ਹੀ ਕੀ ਗੱਲਬਾਤ।
ਮਾਤਾ ਜੀ ਦਾ ਕੀ ਨਾਂ ਸੀਗਾ ਜੀ?
ਹਰਬੰਸ ਕੌਰ ਜੀ।
ਕਿੰਨੀ ਕੁ ਉਮਰ ਦੇ ਸੀਗੇ ਜੀ?
ਕੋਈ ਹੁਣ 75 80 ਸਾਲ ਦੇ ਕਰੀਬ ਹੋਣਗੇ ਜੀ।
ਘਰੇ ਇਕੱਲੇ ਹੀ ਸੀਗੇ ਜੀ ਇਹ?
ਦਾਦਾ ਜੀ ਤਾਂ ਦੋਨੇ ਦੋਨੇ ਇਕੱਲੇ ਹੁੰਦੇ ਆ ਜੀ।
ਅੱਛਾ ਜੀ, ਤੇ ਕੋਈ ਸਰਵੈਂਟ ਨਹੀਂ ਹੈਗਾ, ਕੋਈ ਨੌਕਰ ਕੋਈ ਰੱਖਿਆ ਹੋਵੇ?
ਕੋਈ ਨਹੀਂ ਹੁੰਦਾ। ਨਹੀਂ, ਸਰਵੈਂਟ ਮਤਲਬ ਸੁਬਾਹ ਆਉਂਦਾ ਕੋਈ 6-7 ਵਜੇ, ਵੱਧ ਤੋਂ ਵੱਧ 8 ਵਜੇ ਆਉਂਦੇ ਆ ਜੀ।
ਜੀ।
ਸਫਾਈ ਕਰਕੇ ਮਤਲਬ ਸਾਰੀ ਉਹ ਤੋਂ ਬਾਅਦ ਜਾ ਵੜਦੇ, ਫਿਰ ਕੋਈ ਨਹੀਂ ਆਉਂਦਾ ਘਰੇ ਜੀ।
ਇਹ ਦਾਖਲ ਕਿੱਧਰੋਂ ਹੋਏ ਜੀ?
ਹਾਂਜੀ।
ਘਰ ਦੇ ਅੰਦਰ ਵੜੇ ਕਿੱਥੋਂ ਹੈ ਜੀ?
ਘਰ ਦੇ ਅੰਦਰ ਕਿਵੇਂ ਦਾਖਲ ਹੋਏ ਜੀ?
ਇਹ ਪਿਛਲੇ ਪਾਸੋਂ ਕਹਿੰਦੇ ਆ, ਬੈਕ ਸਾਈਡੋਂ ਉੱਧਰੋਂ ਆਏ ਆ ਜੀ ਕਿਤੇ।
ਅੱਛਾ ਜੀ।
ਅੱਛਾ ਜੀ।
ਹੁਣ ਇਹ ਨਹੀਂ ਪਤਾ ਕਿ ਵੀ ਆਏ ਕਿਸ ਟਾਈਮ ਹੈ, ਕਿਵੇਂ ਆਏ ਆ, ਕੀ ਨਹੀਂ ਕੀਤਾ ਇਹਨਾਂ ਨੇ, ਇਹ ਚੀਜ਼ ਦਾ ਹਜੇ ਤੱਕ ਪਤਾ ਨਹੀਂ ਲੱਗਿਆ ਜੀ।
ਅੱਛਾ ਜੀ।
ਕਿ ਕਿਹੜੇ ਕਿੰਨੇ ਕਿਹੜੇ ਕਿਹੜੇ ਪਾਸੇ ਗਏ ਨੇ?
ਆ ਕੋਈ
ਘਰ ਦਾ ਸਾਰਾ ਖਿਲਾਰਿਆ ਹੋਇਆ ਜੀ?
ਸਾਰਾ ਕੁਝ ਖਿਲਾਰ ਦਿੱਤਾ ਜੀ,
ਅੱਛਾ ਜੀ।
ਅੱਛਾ, ਇਹ ਕੋਈ ਦਰਵਾਜ਼ਾ ਵਗੈਰਾ, ਕੁੰਡੀ ਵਗੈਰਾ ਤੋੜੀ ਹੈ ਕਿ?
ਸਾਰਾ ਕੁਝ ਫਰੋਲਤਾ ਉਹਨਾਂ ਨੇ। ਕੁੰਡੀ ਉਹ ਗੇਟ ਦੀ ਵੀ ਕਹਿੰਦੇ ਟੁੱਟੀ ਹੋਈ ਹੈ, ਇੱਧਰਲੀ ਵੀ ਟੁੱਟੀ ਹੋਈ ਹੈ ਜੀ।
ਅੱਛਾ ਜੀ।
ਇਹ ਗੇਟ ਤਾਂ ਲੋਕ ਕਰਕੇ ਪੈਂਦੇ ਹੁੰਦੇ ਸੀਗੇ, ਬਹੁਤ ਸਿਕਿਉਰ ਰਹਿੰਦੇ ਹੁੰਦੇ ਸੀਗੇ ਜੀ।
ਹੂੰ।
ਪਰ ਫਿਰ ਵੀ ਹੁਣ ਕੀ ਪਤਾ ਕਿਹੜੇ ਹਿਸਾਬ ਨਾਲ ਕਿਵੇਂ ਆਏ ਆ ਕਿਵੇਂ।
ਇਹ ਸੁੱਤੇ ਪਏ ਸੀਗੇ ਜੀ ਉਦੋਂ ਵਾਰਦਾਤ ਨੂੰ ਕੀਤਾ?
ਦੇਖੋ ਜੀ, ਹੁਣ ਇਹ 10 ਵਜੇ ਦੀ ਜੋ ਕਹਿਣ ਦੇ ਮੁਤਾਬਕ ਤਾਂ 10-11 ਵਜੇ ਦੀ ਗੱਲ ਹੈ, ਪਰ ਸਾਨੂੰ ਤਾਂ 3 ਵਜੇ ਸੁਬਾਹ ਪਤਾ ਲੱਗਿਆ ਜੀ।
ਹੂੰ।
ਹੁਣ ਇਹ ਕੀ ਪਤਾ 12-1 ਵਜੇ ਦੀ ਗੱਲ ਹੈ ਕਿ 2 ਵਜੇ ਦੀ ਗੱਲ ਹੈ, ਇਸ ਚੀਜ਼ ਦਾ ਹਜੇ ਤਾਂ ਪ੍ਰਸ਼ਾਸਨ ਹੀ ਦੱਸੂਗਾ ਜੀ ਕੀ ਗੱਲਬਾਤ ਹੋਣੀ।
ਕਿਵੇਂ ਪਤਾ ਕਿਵੇਂ ਲੱਗਿਆ ਜੀ ਤੁਹਾਨੂੰ, ਕਿਵੇਂ ਸੂਚਨਾ ਮਿਲੀ ਜੀ?
ਪਿੰਡ 'ਚ ਦਾਦਾ ਜੀ ਗਏ ਆ ਇੱਥੋਂ ਅਤੇ ਉੱਥੇ ਜਾ ਕੇ ਮੀਂਹ ਪੈਂਦਾ ਸੀਗਾ ਜੀ ਅਤੇ ਡਿੱਗ ਪਏ ਉੱਥੇ ਜਾ ਕੇ ਜੀ, ਰੋਡ 'ਤੇ ਜਾ ਕੇ।
ਜੀ। ਜੀ।
ਉੱਥੇ ਜਾ ਕੇ ਪਿੰਡ ਦਿਆਂ ਨੂੰ ਸਾਰਿਆਂ ਨੂੰ, ਆਸੇ ਪਾਸੇ ਘਰਾਂ ਨੂੰ ਸਾਰਿਆਂ ਨੂੰ ਪਤਾ ਲੱਗਿਆ ਅਤੇ ਉਹਨਾਂ ਨੇ ਜਾ ਕੇ ਅਤੇ ਉਹਨਾਂ ਨੂੰ ਚੱਕਿਆ, ਚੱਕ ਚੁੱਕ ਕੇ ਉਹ ਤੋਂ ਬਾਅਦ ਘਰੇ ਲੈ ਕੇ ਆਏ ਅਤੇ ਦੇਖਿਆ ਤਾਂ ਦਾਦੀ ਜੀ ਦੇ ਡੈਥ ਹੋਈ ਪਈ ਸੀ ਉਹਨਾਂ ਦੀ।
ਕਿੰਨੇ ਬੱਚੇ ਨੇ ਇਹਨਾਂ ਦੇ ਜੀ?
ਬੱਚੇ ਤਿੰਨ ਆ ਜੀ, ਦੋ ਭੂਆ ਜੀ ਹੋਰੀ, ਇੱਕ ਚਾਚਾ ਜੀ ਹੈ ਜੀ, ਉਹ ਬਾਹਰ ਰਹਿੰਦੇ ਆ ਜੀ।
ਕੀ ਲੱਗਦਾ ਕੀ ਹੈ ਤੁਹਾਨੂੰ, ਕੌਣ ਬੰਦੇ ਹੋ ਸਕਦੇ ਨੇ ਜੀ?
ਇਹ ਦੇਖੋ ਜੀ, ਹੁਣ ਆਪਾਂ ਤਾਂ ਕੀ ਦੱਸ ਸਕਦੇ ਹਾਂ ਕਿਸੇ ਬਾਰੇ ਹੁਣ। ਦੇਖੋ, ਮੇਰਾ ਨਵਦੀਪ ਹੈ ਜੀ।
ਤੁਹਾਡਾ ਕੀ ਨਾਂ ਹੈ ਜੀ?
ਕੀ ਮੰਗ ਕਰਦੇ ਹੋ ਜੀ, ਹੁਣ ਕੀ ਹੋਣਾ ਚਾਹੀਦਾ?
ਮੰਗ ਤਾਂ ਇਹੀ ਹੁੰਦੀ ਹੈ ਜੀ, ਬਸ ਇਨਸਾਫ ਮਿਲੇ, ਹੋਰ ਤਾਂ ਕੀ ਹੈ ਜੀ।
ਠੀਕ।
ਅਚਾਨਕ ਜੀ ਰਾਤ ਕੋਈ ਅਣਪਛਾਤੇ ਬੰਦੇ ਆਏ ਜੀ ਤਿੰਨ ਕੁ। ਪਹਿਲਾਂ ਨਾਨਾ ਜੀ ਪਏ ਸੀ, ਉਹਨਾਂ ਨੂੰ ਉਠਾਇਆ ਜੀ, ਉਹਨਾਂ ਨੂੰ ਬੰਨ੍ਹਤਾ, ਬੰਨ੍ਹ ਕੇ ਜੀ ਤੇ ਬਾਅਦ 'ਚ ਦੂਜੇ ਰੂਮ 'ਚ ਨਾਨੀ ਜੀ ਸੁੱਤੇ ਪਏ ਸੀਗੇ, ਉਹਨਾਂ ਨੂੰ ਬੰਨ੍ਹਿਆ ਜੀ।
ਬੰਨਿਆ ਜੀ।
ਬੰਨ੍ਹ ਕੇ ਜੀ ਤੇ ਸਾਰਾ ਉਹਨਾਂ ਨੇ ਫਿਰ ਉਹਨਾਂ 'ਤੇ ਜਾਨਲੇਵਾ ਹਮਲਾ ਕਰਤਾ ਜੀ ਤੇ ਸਾਰਾ ਉਹਨਾਂ ਦੀ ਫਿਰ ਡੈਥ, ਜੋ ਸਮਾਨ ਸੀਗਾ ਸੀ ਉਹ ਵੀ ਉਹਨਾਂ ਨੇ ਮੱਥਾ ਮਾਰ ਕੇ ਸਾਰੀ ਕੋਠੀ ਫਰੋਲਤੀ, ਤਾਂ ਤੋਂ ਸਾਰੀ ਉਹ ਵੀ ਲੈ ਕੇ ਚੱਕ ਕੇ ਜੀ।
ਜੋ ਸਮਾਨ ਸੀ ਉਹ ਵੀ ਲੈ ਲਏ ਗਏ।
ਘਰ 'ਚ ਦੋਵੇਂ ਜਣੇ ਸੀ?
ਹਾਂਜੀ, ਦੋਵੇਂ ਜਣੇ
ਹਾਂਜੀ ਹਾਂਜੀ,
ਬਾਕੀ ਪਰਿਵਾਰ ਹੈ ਨਹੀਂ?
ਬਾਕੀ ਸਾਰੇ ਆਸਟ੍ਰੇਲੀਆ ਜੀ, ਮਾਮਾ ਜੀ ਹੋਰੇ, ਮਾਸੀ ਹੋਰੇ ਸਾਰੇ ਆਸਟ੍ਰੇਲੀਆ ਸੀ ਸਾਰੇ।
ਆਸਟ੍ਰੇਲੀਆ 'ਚ।
ਅੱਛਾ ਜੀ, ਕੀ ਲੈ ਕੇ ਗਏ ਨੇ ਘਰੋਂ? ਕੀ ਕੀ ਲੈ ਗਏ ਕੀ?
ਇਹ ਤਾਂ ਬਾਈ ਜੀ ਹੁਣ ਜਾ ਕੇ ਦੇਖਦੇ ਹਾਂ, ਬਾਕੀ ਨੁਕਸਾਨ ਤਾਂ ਕਾਫੀ ਹੋਇਆ। ਸਾਰੀ ਉੱਪਰੋਂ ਕੋਠੀ ਸੀ ਤਾਂ ਵੀ ਬਾਈ ਜੀ ਸਾਰਾ ਉਹਨਾਂ ਨੇ ਸਾਰਾ ਪੱਟਤਾ ਜੀ।
ਕੋਈ ਬਾਰੀ ਸਾਰੀਆਂ ਖੁੱਲ੍ਹ ਗਈਆਂ।
ਸਾਰੀਆਂ ਬਾਰੀਆਂ, ਲੋਕਰ ਸੀ, ਬੈੱਡ ਸੀ, ਸਾਰੇ ਡਰਾਅ ਜੀ ਸਾਰੇ ਖੋਲ੍ਹੇ ਬਾਈ ਜੀ ਸਾਰੇ।
ਤੇ ਜੀ ਬਸ ਜਦੋਂ ਸਾਨੂੰ ਅਸੀਂ ਪਹੁੰਚੇ ਜੀ, ਸਾਰਾ ਪਰਿਵਾਰ ਪੰਚਾਇਤ ਸਾਰੀ ਮੰਨ ਲਓ ਜੀ, ਉਹ ਦਾਦੀ ਦੀ ਡੈਥ ਹੋਈ ਪਈ ਸੀਗੀ, ਮਰਡਰ ਹੋਇਆ ਪਿਆ ਸੀਗਾ। ਬਾਪੂ ਜੀ ਬੰਨੇ ਸੀਗੇ, ਉਹ ਬਾਹਰ ਆਵਾਜ਼ਾਂ ਮਾਰਨ ਆਏ ਜਦੋਂ ਜੀ, ਉਦੋਂ ਆ ਪੜੋਸ ਨੇ ਜਾ ਕੇ ਉਹਨਾਂ ਨੂੰ, ਉਹ ਆਹ ਆਵਾਜ਼ਾਂ ਮਾਰਦੇ ਮਾਰਦੇ ਸੜਕ ਤੇ ਡਿੱਗ ਪਏ ਜੀ। ਤੇ ਫਿਰ ਜਾ ਕੇ ਸਾਰਿਆਂ ਨੇ ਸੰਭਾਲਿਆ ਜੀ ਉਹਨਾਂ ਨੂੰ।
ਇਹ ਇਹਨਾਂ ਦੇ ਕਿੰਨੇ ਲੜਕੇ ਆ, ਕਿੱਥੇ ਰਹਿੰਦੇ ਆ?
ਇਹਨਾਂ ਦੇ ਇੱਕ ਲੜਕਾ ਜੀ ਤੇ ਦੋ ਲੜਕੀਆਂ ਜੀ।
ਉਹ ਕਿੱਥੇ ਰਹਿੰਦੇ ਆ?
ਆਸਟ੍ਰੇਲੀਆ ਜੀ।
ਅੱਛਾ, ਤਿੰਨੋਂ ਹੀ ਉਧਰ ਨੇ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਇੱਧਰ ਇਹ ਕੀ ਕਰਦੇ ਨੇ ਫਿਰ?
ਇਹ ਬਸ ਘਰੇ ਸੀਗੇ ਜੀ। ਹਾਂ, ਖੇਤੀਬਾੜੀ ਠੇਕੇ ਲਾਉਂਦੇ ਸੀ ਫਰੀ।
ਖੇਤੀਬਾੜੀ ਕਰਦੇ ਨੇ? ਹਾਂਜੀ।
ਹਾਂ ਬਸ।
ਤੇ ਇਹ ਪਤਾ ਲੱਗਾ ਬੰਦੇ ਕੌਣ ਸੀ, ਕਿੱਥੋਂ ਆਏ ਸੀ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਜੀ।
ਪੁਲਿਸ ਨੂੰ ਕੀਤੀ ਹੈ ਸ਼ਿਕਾਇਤ?
ਹਾਂਜੀ ਹਾਂਜੀ।
ਪੁਲਿਸ ਕੀ ਕਹਿ ਰਹੀ ਹੈ?
ਉਹ ਕਹਿੰਦੇ ਇਹਦਾ ਆਪਣਾ ਬਣਦਾ ਹੱਕ ਦਵਾਉਣਗੇ ਜੀ ਸਾਰਾ, ਮੰਨ ਲਓ ਕਹਿਣ ਦਾ ਮਤਲਬ ਜੋ ਘਟਨਾ ਵਾਪਰੀ ਉਹਨਾਂ ਨੇ ਕੀਤਾ ਨਹੀਂ।
ਇਹ ਪਤਾ ਕਿੰਨੇ ਕੁ ਲੋਕ ਸੀ, ਕੀ ਕੀ ਚੀਜ਼ਾਂ ਸੀ ਉਹਨਾਂ ਕੋਲ?
ਇਹ ਬਾਪੂ ਜੀ ਦੱਸਦੇ ਵੀ ਤਿੰਨ ਜਣੇ।
ਇਹ ਤਿੰਨ ਜਣੇ ਹੈ।
ਹਾਂਜੀ, ਇੱਕ ਜਣਾ ਉਹਨਾਂ ਦੇ ਕੋਲ ਗਿਆ ਬੰਨ੍ਹ ਕੇ, ਦੋ ਜਣੇ ਅੰਦਰ ਮੰਨ ਲਓ ਮਾਤਾ ਜੀ ਕੋਲੇ ਕਰੀ ਗਏ।
ਬੀਤੀ ਰਾਤ ਪਿੰਡ ਵਨਵਾਲਾ ਹਨਵੰਤਾ ਵਿਖੇ ਨਿਰਭੈ ਸਿੰਘ ਸਨ of Hazur Singh ਦੇ ਘਰ ਕੋਈ ਅਣਪਛਾਤੇ ਬੰਦੇ ਆਏ ਔਰ ਉਹਨਾਂ ਨੇ ਲੁੱਟ ਖੋਹ ਦੀ ਨੀਤ ਨਾਲ ਅੰਦਰ ਆ ਕੇ ਨਿਰਭੈ ਸਿੰਘ ਦੀ ਪਤਨੀ ਹਰਬੰਸ ਕੌਰ ਜਿਹੜੀ ਹੈ ਉਹਦਾ ਮਰਡਰ ਕਰ ਦਿੱਤਾ। ਇਹ ਸੂਚਨਾ ਮਿਲਣ ਤੇ ਅਸੀਂ ਇੱਥੇ ਮੌਕੇ ਤੇ ਆਏ ਹਾਂ। ਹਰ ਤਰ੍ਹਾਂ ਦੇ ਐਂਗਲਾਂ ਤੋਂ ਤਫਤੀਸ਼ ਕੀਤੀ ਜਾ ਰਹੀ ਹੈ। ਨਿਰਭੈ ਸਿੰਘ ਦੇ ਬਿਆਨ ਦੇ ਉੱਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ। ਨਿਰਭੈ ਸਿੰਘ ਦੇ ਕਹਿਣ ਮੁਤਾਬਕ ਤਿੰਨ ਬੰਦੇ ਉਹਨੇ ਦੇਖੇ ਅੰਦਰ ਆਏ, ਹੱਥ ਪੈਰ ਬੰਨ੍ਹ ਦਿੱਤੇ ਗਏ।
ਜੀ। ਹੂੰ।
ਹਜੂਰ ਸਿੰਘ ਦੇ ਹੱਥ ਅੰਦਰ ਭੈ ਸਿੰਘ ਦੇ ਹੱਥ ਪੈਰ ਬੰਨ੍ਹ ਦਿੱਤੇ ਗਏ।
ਜੀ।
ਜਿਹੜੀ ਉਹ ਮਾਤਾ ਹੈ ਜਿਹਦੀ ਡੈਥ ਹੋਈ ਆ, ਉਹਦੇ ਵੀ ਪੈਰ ਜਿਹੜੇ ਆ ਉਹ ਬੱਧੇ ਸੀ।
ਹੂੰ।
ਕੁਛ ਨਹੀਂ ਕਹਿ ਸਕਦੇ ਜੀ, ਹਾਲੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਉਹਦੇ ਦੋਨਾਂ ਕੰਨਾਂ ਦੇ ਵਿੱਚੋਂ ਬਲੀਡਿੰਗ ਹੋ ਰਹੀ ਹੈ, ਜ਼ਾਹਰਾ ਤੌਰ ਤੇ ਕੋਈ ਸੱਟ ਨਹੀਂ ਲੱਗ ਰਹੀ ਵੀ।
ਜੀ।
ਉਹ ਪਰਿਵਾਰ ਹਾਲੀ ਚੈੱਕ ਕਰਕੇ ਘਰ ਦੀ ਫਰੋਲਾ ਫਰਾਲੀ ਜ਼ਰੂਰ ਹੋਈ ਹੈ, ਬਾਕੀ ਸਮਾਨ ਦਾ ਚੈੱਕ ਕਰਕੇ ਉਹ ਬਾਅਦ ਚ ਦੱਸਣਗੇ ਵੀ ਕੀ ਕੀ ਸਮਾਨ ਗਿਆ, ਕੀ ਕੀ। ਮੀਆਂ ਬੀਬੀ ਰਹਿ ਰਹੇ ਸੀਗੇ।
ਜੀ।
ਜਿਹੜਾ ਨਿਰਭੈ ਸਿੰਘ ਸੀ ਇਹਦੀ ਏਜ ਕਰੀਬ 82 ਸਾਲ ਹੈ। ਜਿਹੜੀ ਮਾਤਾ ਜਿਹਦਾ ਮਰਡਰ ਹੋਇਆ ਇਹਦੀ ਏਜ ਕਰੀਬ 80 ਸਾਲ ਦੇ ਲਾਗੇ ਹੈ।
ਜੀ।
ਇਹਨਾਂ ਦੇ ਤਿੰਨ ਬੱਚੇ ਸੀ, ਦੋ ਲੜਕੀਆਂ ਔਰ ਇੱਕ ਲੜਕਾ। ਉਹ ਸਾਰੇ ਬੱਚੇ ਜਿਹੜੇ ਆ NRI ਨੇ, ਆਸਟ੍ਰੇਲੀਆ ਰਹਿ ਰਹੇ।
ਅੱਛਾ ਜੀ। ਸਰ, ਘਰੇ ਕੋਈ ਸਰਵੈਂਟ ਜਾਂ ਕਿਸ ਤਰ੍ਹਾਂ ਦਾ ਇਹ ਹੈ ਸੀਗਾ ਕੋਈ? ਨੌ
ਨਹੀਂ, ਰਾਤ ਸਮੇਂ ਕੋਈ ਸਰਵੈਂਟ ਇਹਨਾਂ ਦੇ ਘਰੇ ਨਹੀਂ ਸੀ।
ਠੀਕ ਹੁਣ।
ਮੁਕੱਦਮਾ 460 IPC ਤਹਿਤ ਨਵੀਂ ਜਿਹੜੀ ਬਣਦੀ ਹੈ ਉਹਦੇ ਜੋ ਸੈਕਸ਼ਨ ਹੈ, ਮੈਂ ਕਿਹਾ ਸ਼ਾਇਦ 331 ਹੈ, ਉਹਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਜਾਂਦਾ। ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ।
ਖਬਰ ਮੋਗਾ ਤੋਂ ਹੈ। ਮੋਗਾ ਪੁਲਿਸ ਬਦਮਾਸ਼ਾਂ ਦੇ ਉੱਤੇ ਲਗਾਤਾਰ ਆਪਣੀ ਪਕੜ ਮਜ਼ਬੂਤ ਕਰ ਰਹੀ ਹੈ ਅਤੇ ਇੱਕ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਮੋਗਾ ਜ਼ਿਲ੍ਹੇ ਦੇ ਪਿੰਡ ਕਪੂਰੇ ਤੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ 312 ਬੋਰ ਦੇ ਦੋ ਦੇਸੀ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਦੋਵਾਂ ਮੁਲਜ਼ਮਾਂ ਦੇ ਖਿਲਾਫ ਮਹਿਣਾ ਥਾਣੇ ਦੇ ਵਿੱਚ ਅਸਲਾ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਜਾਣਕਾਰੀ ਦਿੰਦੇ ਹੋਏ ਡੀਐਸਪੀ ਲਵਦੀਪ ਸਿੰਘ ਨੇ ਦੱਸਿਆ ਕਿ ਮੋਗਾ ਪੁਲਿਸ ਸ਼ਰਾਰਤੀ ਅਨਸਰਾਂ ਦੇ ਉੱਤੇ ਲਗਾਤਾਰ ਸ਼ਿਕੰਜਾ ਕੱਸ ਰਹੀ ਹੈ। ਗੁਪਤ ਸੂਚਨਾ ਮਿਲੀ ਸੀ ਕਿ ਕਪੂਰੇ ਨੇੜੇ ਪਿੰਡ ਦੇ ਬਾਹਰ ਇੱਕ ਚੌਂਕ ਦੇ ਉੱਤੇ ਦੋ ਵਿਅਕਤੀ ਬੈਠੇ ਹੋਏ ਸਨ, ਜਿਨ੍ਹਾਂ ਦੇ ਕੋਲ ਗੈਰ ਕਾਨੂੰਨੀ ਹਥਿਆਰ ਹਨ।
ਉਹਨਾਂ ਨੇ ਕਿਹਾ ਕਿ ਸਾਡੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਦੋਵਾਂ ਮੁਲਜ਼ਮਾਂ ਦੀ ਤਲਾਸ਼ੀ ਲੈਣ ਦੇ ਉੱਤੇ ਉਹਨਾਂ ਦੇ ਕੋਲੋਂ 312 ਬੋਰ ਦੇ ਦੋ ਦੇਸੀ ਪਿਸਤੌਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਮੁਲਜ਼ਮਾਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੀ ਪਹਿਚਾਣ ਭਿੰਦਰ ਸਿੰਘ ਅਤੇ ਸੁਰਿੰਦਰ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਕਪੂਰੇ ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ ਨੇ। ਇੱਕ ਮਾਮਲਾ ਦੋਵਾਂ ਵਿਰੁੱਧ ਮਹਿਣਾ ਥਾਣੇ ਦੇ ਵਿੱਚ ਅਸਲਾ ਐਕਟ ਦੇ ਤਹਿਤ ਦਰਜ ਕੀਤਾ ਗਿਆ ਹੈ ਅਤੇ ਬਣਦੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ, ਉਹਨਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੋਗਾ ਜ਼ਿਲ੍ਹੇ 'ਚ ਵਿੱਢੀ ਮੁਹਿੰਮ ਦੇ ਤਹਿਤ ਥਾਣਾ ਮਹਿਣਾ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇਹਨਾਂ ਦੇ ਐਸਐਚਓ ਸ਼੍ਰੀ ਇਕਬਾਲ ਹੁਸੈਨ, ਉਹਨਾਂ ਦੀ ਮੁਖਬਰ ਨੇ ਆ ਕੇ ਇਹਨਾਂ ਨੂੰ ਇਤਲਾਹ ਦਿੱਤੀ ਵੀ ਇੱਕ ਕਪੂਰਿਆਂ ਪਿੰਡ ਦੇ ਰਹਿਣ ਵਾਲੇ ਦੋ ਵਿਅਕਤੀ, ਉਹਨਾਂ ਕੋਲ ਦੇਸੀ ਕੱਟਾ ਆ। ਉਹ ਇਤਲਾਹ ਪੁਖਤਾ ਹੋਣ ਤੇ ਇਹਨਾਂ ਨੇ ਥਾਣਾ ਮਹਿਣਾ ਵਿਖੇ ਮੁਕੱਦਮਾ ਨੰਬਰ 4 ਅਧੀਨ ਧਾਰਾ 2554 ਦਰਜ ਕੀਤਾ। ਦਰਜ ਕਰਨ ਉਪਰੰਤ ਪੁਲਿਸ ਪਾਰਟੀ ਨੇ ਰੇਡ ਕੀਤਾ। ਰੇਡ ਕਰਨ ਤੇ ਕਪੂਰਿਆਂ ਦੀ ਤਕੋਨੀ ਦੇ ਉੱਤੇ ਇਹ ਦੋਨੋਂ ਵਿਅਕਤੀ ਭਿੰਦਰ ਸਿੰਘ ਭਿੰਦਾ ਤੇ ਸੁਰਿੰਦਰ ਸਿੰਘ ਕਿੰਦਾ, ਜਿਹੜੇ ਦੋਨੇ ਕਪੂਰਿਆਂ ਦੇ ਰਹਿਣ ਵਾਲੇ ਆ, ਇਹਨਾਂ ਕੋਲੋਂ ਦੋ ਪਿਸਟਲ ਦੇਸੀ ਕੱਟੇ 315 ਬੋਰ ਤੇ ਦੋ ਜ਼ਿੰਦਾ ਕਾਰਤੂਸ ਇਹਨਾਂ ਕੋਲੋਂ ਬਰਾਮਦ ਹੋਏ ਤੇ ਬਰਾਮਦ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ ਤੇ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਇਹ ਕਿੱਥੋਂ ਇਹਨਾਂ ਨੇ ਵੈਪਨ ਹਾਸਲ ਕੀਤੇ ਆ ਤੇ ਕਿਸ ਮਕਸਦ ਲਈ ਹਾਸਲ ਕੀਤੇ ਆ, ਉਹ ਰਿਮਾਂਡ ਦੌਰਾਨ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਜਾਊ।
ਸਰ, ਇਹਨਾਂ ਦੇ ਕੋਈ ਪਹਿਲਾਂ ਮੁਕੱਦਮਾ ਵੀ ਦਰਜ ਹੈਗਾ ਜੀ?
ਨਹੀਂ, ਇਹਨਾਂ ਤੇ ਕੋਈ ਫਿਲਹਾਲ ਕੋਈ ਮੁਕੱਦਮਾ ਦਰਜ ਨਹੀਂ। ਇਹ ਦੋਨੇ ਪਿੰਡ 'ਚ ਇੱਕ ਭਿੰਦਰ ਸਿੰਘ ਆ ਜਿਹੜਾ ਮੁਰਗੀਖਾਨੇ ਤੇ ਲੱਗਿਆ ਹੋਇਆ ਤੇ ਦੂਜਾ ਰੰਗ ਦਾ ਕੰਮ ਕਰਦਾ।
ਇਹਨਾਂ ਸਰ ਕੋਈ ਵਾਰਦਾਤ ਕਰਨੀ ਸੀ ਮੋਗੇ ਜੀ?
ਇਹ ਹੁਣ ਰਿਮਾਂਡ 'ਚ ਪੁੱਛਾਂਗੇ ਵੀ ਇਹ ਕਿੱਥੋਂ ਲਿਆਂਦਾ ਤੇ ਕਿਸ ਮਕਸਦ ਲਈ ਇਹਨਾਂ ਨੇ ਇਹ ਆਪਦੇ ਕੋਲੇ ਰੱਖੇ ਆ।
ਸੋ ਇਹ ਸਨ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।